ਹੜ੍ਹ ਦੇ ਵਿੱਚ ਅਜਿਹੀ ਸਥਿਤੀ ਬਣ ਚੁੱਕੀ ਹੈ ਕਿ ਲੋਕਾਂ ਦਾ ਸਭ ਕੁਝ ਤਬਾਹ ਹੋ ਚੁੱਕਿਆ ਤੇ ਲੋਕ ਰੋਣ ਲਈ ਮਜਬੂਰ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ punjab ਦੇ ਵਿੱਚ ਹੜ੍ਹਾਂ ਦੀ ਮਾਰ ਨੂੰ ਲੈ ਕੇ। ਲਗਾਤਾਰ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਨੂੰ ਦੇਖ ਕੇ ਖੁਦ ਦੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਹਾਲ ਹੀ ਦੇ ਵਿੱਚ ਇੱਕ ਕਿਸਾਨ ਜਿਸ ਦੀ ਕਿ ਸਾਰੀ ਫਸਲ ਤਬਾਹ ਹੋ ਗਈ ਹੈ, ਮੰਡ ਖੇਤਰ ਸੁਲਤਾਨਪੁਰ ਲੋਧੀ ਦਾ ਇਹ video ਆ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਕਿਸਾਨ ਰੋਂਦਾ ਹੋਇਆ ਨਜ਼ਰ ਆ ਰਿਹਾ, ਭੁੱਬਾਂ ਮਾਰਦਾ ਹੋਇਆ ਨਜ਼ਰ ਆ ਰਿਹਾ ਕਿਉਂਕਿ ਉਸਦਾ ਸਭ ਕੁਝ ਤਬਾਹ ਹੋ ਗਿਆ। ਕਿਉਂਕਿ ਇਹੀ ਫਸਲ ਹੁੰਦੀ ਹੈ ਜਿਸ ਦੇ ਸਿਰ ਦੇ ਉੱਤੇ ਕਿਸਾਨ ਕਰਜ਼ਾ ਚੁੱਕਦਾ ਤੇ ਕਰਜ਼ਾ ਉਸਦੇ ਕਮਾਈ ਤੋਂ ਹੀ ਉਤਾਰ ਦਿੰਦਾ ਤੇ ਘਰ ਦਾ ਗੁਜ਼ਾਰਾ ਵੀ ਕਿਸਾਨੀ ਦੇ ਸਿਰ ਦੇ ਉੱਤੇ ਚੱਲਦਾ। ਪਰ ਜਦੋਂ ਅਜਿਹੇ ਹਾਲਾਤ ਬਣ ਜਾਂਦੇ ਨੇ ਤਾਂ ਉਦੋਂ ਭੁੱਬਾਂ ਮਾਰ ਕੇ ਰੋਣ ਨੂੰ ਦਿਲ ਕਰਦਾ। ਤਾਂ ਅਜਿਹਾ ਹੀ ਇਹ ਕਿਸਾਨ ਰੋਂਦਾ ਹੋਇਆ ਨਜ਼ਰ ਆ ਰਿਹਾ। ਹੋਰ ਲੋਕ ਇਸ ਨੂੰ ਹੌਸਲਾ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਕੋਈ ਗੱਲ ਨਹੀਂ, ਜਾਨ ਸਾਡੀ ਬਚ ਗਈ ਹੈ, ਐਨਾ ਹੀ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ, ਅਸੀਂ ਫਸਲਾਂ ਦੁਬਾਰੋਂ ਬੀਜ ਲਾਂਗੇ, ਅਸੀਂ ਕੰਮ ਕਾਰ ਦੁਬਾਰੋਂ ਖੜਾ ਕਰ ਲਾਂਗੇ, ਘਰ-ਬਾਰ ਹੌਲੀ ਹੌਲੀ ਕਰਕੇ ਸਭ ਕੁਝ ਬਣਾ ਲਵਾਂਗੇ। ਪਰ ਇਹ ਹਾਲਾਤ ਹੀ ਅਜਿਹੇ ਨੇ ਕਿ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਰੋਣ ਤੋਂ ਸਿਵਾ ਹੁਣ ਲੋਕ ਕੁਝ ਵੀ ਨਹੀਂ ਕਰ ਸਕਦੇ। ਪਰ ਅਜਿਹੇ ਹਾਲਾਤਾਂ ਦੇ ਵਿੱਚ ਸਾਨੂੰ ਹਿੰਮਤ ਤੇ ਹੌਸਲਾ ਰੱਖਣ ਦੀ ਜ਼ਰੂਰਤ ਹੋਵੇਗੀ ਕਿਉਂਕਿ ਕੁਦਰਤ ਦੀ ਮਾਰ ਪਈ ਹੈ, ਕਿਸੇ ਨੇ ਜਾਣਬੁੱਝ ਕੇ ਨਹੀਂ ਕੀਤਾ। ਇਸ ਕਰਕੇ ਸਾਨੂੰ ਹੁਣ ਵੱਧ ਤੋਂ ਵੱਧ ਹੌਸਲਾ ਜਿਹੜਾ ਕਿ ਰੱਖਣਾ ਚਾਹੀਦਾ ਹੈ। ਪਰ ਜਦੋਂ ਕਿਸੇ ਦਾ ਸਭ ਕੁਝ ਬਰਬਾਦ ਹੋ ਜਾਂਦਾ ਹੈ ਤਾਂ ਉਸ ਦੇ ਉੱਤੇ ਕੀ ਬੀਤਦੀ ਹੈ, ਇਸ ਦਾ ਅੰਦਾਜ਼ਾ ਉਹੀ ਜਾਣ ਸਕਦਾ ਹੈ। ਸੋ ਅਜਿਹੇ ਹਾਲਾਤਾਂ ਦੇ ਵਿੱਚ ਪਰਮਾਤਮਾ ਅਜਿਹੇ ਲੋਕਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਲਗਾਤਾਰ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ ਉਹ ਜਿਹੜੇ ਕਿ ਜਲਦ ਤੋਂ ਜਲਦ ਕਾਬੂ ਹੋ ਜਾਣ ਤਾਂ ਕਿ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਆ ਕੇ ਮੁੜ ਤੋਂ ਅਜਿਹੀ ਜ਼ਿੰਦਗੀ ਜਿਹੜੀ ਕਿ ਬਤੀਤ ਕਰ ਸਕਣ।
ਕੋਈ ਨਹੀਂ, ਮੇਰੀ ਗੱਲ ਸੁਣ, ਸਭ ਤੋਂ ਵੱਡੀ ਤਾਂ ਆਪਣੀ ਜਾਨ ਬਚ ਗਈ ਨਾ, ਉਹ ਜ਼ਰੂਰੀ। ਕੋਈ ਨਹੀਂ, ਫਸਲ ਤਾਂ ਕੋਈ ਨਹੀਂ, ਇਹਦਾ ਸਭ ਕੁਝ ਇਹਦਾ ਫਿਰ ਵੀ ਬਣ ਜਾਣਾ ਤੁਹਾਡੇ ਨਾਲ ਖੜੇ ਕੋਈ ਗੱਲ।
ਕੋਈ ਨਹੀਂ, ਵਾਹਿਗੁਰੂ ਜੀ ਖੜੇ ਹੋ।
ਕਿੰਨਾ ਨੁਕਸਾਨ ਹੋਇਆ ਜੀ? ਕਿੰਨਾ ਝੋਨਾ ਡੁੱਬਿਆ ਤੁਹਾਡਾ? ਸਾਰਾ ਹੀ ਡੁੱਬ ਗਿਆ ਜੀ?
ਕੋਈ ਨਹੀਂ, ਕੋਈ ਨਹੀਂ।
ਕੋਈ ਨਾ, ਕੋਈ ਨਾ ਬਈ।
ਹਾਏ ਮੇਰੀਆਂ ਮੋਟਰਾਂ ਡੁੱਬ ਗਈਆਂ।
ਕੋਈ ਨਾ, ਕੋਈ ਨਾ, ਦਿਲ ਨਹੀਂ ਛੱਡੀ ਦਾ ਹੁੰਦਾ।
ਹੜ੍ਹ ਦੇ ਵਿੱਚ ਅਜਿਹੀ ਸਥਿਤੀ ਬਣ ਚੁੱਕੀ ਹੈ ਕਿ ਲੋਕਾਂ ਦਾ ਸਭ ਕੁਝ ਤਬਾਹ ਹੋ ਚੁੱਕਿਆ ਤੇ ਲੋਕ ਰੋਣ ਲਈ ਮਜਬੂਰ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ punjab ਦੇ ਵਿੱਚ ਹੜ੍ਹਾਂ ਦੀ ਮਾਰ ਨੂੰ ਲੈ ਕੇ। ਲਗਾਤਾਰ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਨੂੰ ਦੇਖ ਕੇ ਖੁਦ ਦੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਹਾਲ ਹੀ ਦੇ ਵਿੱਚ ਇੱਕ ਕਿਸਾਨ ਜਿਸ ਦੀ ਕਿ ਸਾਰੀ ਫਸਲ ਤਬਾਹ ਹੋ ਗਈ ਹੈ, ਮੰਡ ਖੇਤਰ ਸੁਲਤਾਨਪੁਰ ਲੋਧੀ ਦਾ ਇਹ video ਆ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਕਿਸਾਨ ਰੋਂਦਾ ਹੋਇਆ ਨਜ਼ਰ ਆ ਰਿਹਾ, ਭੁੱਬਾਂ ਮਾਰਦਾ ਹੋਇਆ ਨਜ਼ਰ ਆ ਰਿਹਾ ਕਿਉਂਕਿ ਉਸਦਾ ਸਭ ਕੁਝ ਤਬਾਹ ਹੋ ਗਿਆ। ਕਿਉਂਕਿ ਇਹੀ ਫਸਲ ਹੁੰਦੀ ਹੈ ਜਿਸ ਦੇ ਸਿਰ ਦੇ ਉੱਤੇ ਕਿਸਾਨ ਕਰਜ਼ਾ ਚੁੱਕਦਾ ਤੇ ਕਰਜ਼ਾ ਉਸਦੇ ਕਮਾਈ ਤੋਂ ਹੀ ਉਤਾਰ ਦਿੰਦਾ ਤੇ ਘਰ ਦਾ ਗੁਜ਼ਾਰਾ ਵੀ ਕਿਸਾਨੀ ਦੇ ਸਿਰ ਦੇ ਉੱਤੇ ਚੱਲਦਾ। ਪਰ ਜਦੋਂ ਅਜਿਹੇ ਹਾਲਾਤ ਬਣ ਜਾਂਦੇ ਨੇ ਤਾਂ ਉਦੋਂ ਭੁੱਬਾਂ ਮਾਰ ਕੇ ਰੋਣ ਨੂੰ ਦਿਲ ਕਰਦਾ। ਤਾਂ ਅਜਿਹਾ ਹੀ ਇਹ ਕਿਸਾਨ ਰੋਂਦਾ ਹੋਇਆ ਨਜ਼ਰ ਆ ਰਿਹਾ। ਹੋਰ ਲੋਕ ਇਸ ਨੂੰ ਹੌਸਲਾ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਕੋਈ ਗੱਲ ਨਹੀਂ, ਜਾਨ ਸਾਡੀ ਬਚ ਗਈ ਹੈ, ਐਨਾ ਹੀ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ, ਅਸੀਂ ਫਸਲਾਂ ਦੁਬਾਰੋਂ ਬੀਜ ਲਾਂਗੇ, ਅਸੀਂ ਕੰਮਕਾਰ ਦੁਬਾਰੋਂ ਖੜ੍ਹਾ ਕਰ ਲਾਂਗੇ, ਘਰ-ਬਾਰ ਹੌਲੀ ਹੌਲੀ ਕਰਕੇ ਸਭ ਕੁਝ ਬਣਾ ਲਵਾਂਗੇ। ਪਰ ਇਹ ਹਾਲਾਤ ਹੀ ਅਜਿਹੇ ਨੇ ਕਿ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਰੋਣ ਤੋਂ ਸਿਵਾ ਹੁਣ ਲੋਕ ਕੁਝ ਵੀ ਨਹੀਂ ਕਰ ਸਕਦੇ, ਪਰ ਅਜਿਹੇ ਹਾਲਾਤਾਂ ਦੇ ਵਿੱਚ ਸਾਨੂੰ ਹਿੰਮਤ ਤੇ ਹੌਸਲਾ ਰੱਖਣ ਦੀ ਜ਼ਰੂਰਤ ਹੋਵੇਗੀ, ਕਿਉਂਕਿ ਕੁਦਰਤ ਦੀ ਮਾਰ ਪਈ ਹੈ, ਕਿਸੇ ਨੇ ਜਾਣਬੁੱਝ ਕੇ ਨਹੀਂ ਕੀਤਾ। ਇਸ ਕਰਕੇ ਸਾਨੂੰ ਹੁਣ ਵੱਧ ਤੋਂ ਵੱਧ ਹੌਸਲਾ ਜਿਹੜਾ ਕਿ ਰੱਖਣਾ ਚਾਹੀਦਾ ਹੈ। ਪਰ ਜਦੋਂ ਕਿਸੇ ਦਾ ਸਭ ਕੁਝ ਬਰਬਾਦ ਹੋ ਜਾਂਦਾ ਹੈ ਤਾਂ ਉਸ ਦੇ ਉੱਤੇ ਕੀ ਬੀਤਦੀ ਹੈ, ਇਸ ਦਾ ਅੰਦਾਜ਼ਾ ਉਹੀ ਜਾਣ ਸਕਦਾ ਹੈ। ਸੋ ਅਜਿਹੇ ਹਾਲਾਤਾਂ ਦੇ ਵਿੱਚ ਪਰਮਾਤਮਾ ਅਜਿਹੇ ਲੋਕਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਲਗਾਤਾਰ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ ਉਹ ਜਿਹੜੇ ਕਿ ਜਲਦ ਤੋਂ ਜਲਦ ਕਾਬੂ ਹੋ ਜਾਣ, ਤਾਂ ਕਿ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਆ ਕੇ ਮੁੜ ਤੋਂ ਅਜਿਹੀ ਜ਼ਿੰਦਗੀ ਜਿਹੜੀ ਕਿ ਬਤੀਤ ਕਰ ਸਕਣ।
ਕੋਈ ਨਹੀਂ, ਮੇਰੀ ਗੱਲ ਸੁਣ, ਸਭ ਤੋਂ ਵੱਡੀ ਤਾਂ ਆਪਣੀ ਜਾਨ ਬਚ ਗਈ ਨਾ, ਉਹ ਜ਼ਰੂਰੀ ਕੋਈ ਨਹੀਂ ਫਸਲ ਤਾਂ ਕੋਈ ਨਹੀਂ, ਇਹਦਾ ਸਭ ਕੁਝ ਬਣਦਾ ਰਹਿਣਾ, ਇਹਦਾ ਫਿਰ ਵੀ ਬਣ ਜਾਣਾ।
ਕੋਈ ਨਹੀਂ, ਵਾਹਿਗੁਰੂ ਜੀ ਖੜੇ ਹੋ। ਹਾਂ, ਕੋਈ ਨਹੀਂ।
ਤੁਹਾਡੇ ਨਾਲ ਖੜੇ ਆ, ਕੋਈ ਗੱਲ ਨਹੀਂ।
ਕਿੰਨਾ ਨੁਕਸਾਨ ਹੋਇਆ ਜੀ? ਕਿੰਨਾ ਝੋਨਾ ਡੁੱਬਿਆ ਤੁਹਾਡਾ? ਸਾਰਾ ਹੀ ਡੁੱਬ ਗਿਆ ਜੀ?
ਕੋਈ ਨਹੀਂ, ਕੋਈ ਨਹੀਂ।
ਹਾਂ।
ਹੈ
ਕੋਈ ਨਾ, ਕੋਈ ਨਾ ਬਈ,
ਹਾਏ ਮੇਰੀਆਂ ਮੋਟਰਾਂ ਡੁੱਬ ਗਈਆਂ।
ਕੋਈ ਨਾ, ਕੋਈ ਨਾ, ਦਿਲ ਨਹੀਂ ਛੱਡੀਦਾ ਹੁੰਦਾ।
ਦਿਲ ਨਹੀਂ ਛੱਡੀ ਰਹਿੰਦਾ।